ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ, ਨਵਾ ਖੰਡਾਂ ਵਿੱਚ ਜਾਣੀਐ ਨਾਲ ਚੱਲੈ ਸਭ ਕੋਏ। ਚੰਗਾ ਨਾਉ ਰਖਾਏ ਕੈ ਜਸ ਕੀਰਤ ਜਗ ਲੇ। ਜੇ ਤਿਸ ਨਦਰ ਨ ਆਵਈ ਤਾਂ ਬਾਤ ਨ ਪੁੱਛੈ ਕੇ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੀ। ਗੁਰਬਾਣੀ ਕਹੈ ਸੇਵਕ ਜਨ ਮਾਨਾ, ਪਰਤਖ ਗੁਰੂ ਨਿਸਤਾਰੇ। ਸੋ ਕਹੋ ਢਲ ਗੁਰ ਸੇਵੀਐ ਅਹਨਿਸ ਸਹਿਜ ਸੁਭਾਈ। ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਸੁਖੀਏ ਕਾ ਪੇਖੈ ਸਭ ਸੁਖੀਆ, ਰੋਗੀ ਕੈ ਭਾਣੈ ਸਭ ਰੋਗੀ। ਕਰਨ ਕਰਾਵਣ ਹਾਰ ਸੁਆਮੀ, ਆਪਨ ਹਾਥ ਸੰਜੋਗੀ। ਸੁਖੀਏ ਕੋ ਪੇਖੈ ਸਭ ਸੁਖੀਆ, ਰੋਗੀ ਕੈ ਭਾਣੈ ਸਭ ਰੋਗੀ।
ਕਰਨ ਕਰਾਵਣ ਹਾਰ ਸੁਆਮੀ, ਆਪਨ ਹਾਥ ਸੰਜੋਗੀ। ਮਨ ਮੇਰੇ ਜਿਨ ਆਪਣਾ ਭਰਮ ਗਵਾਤਾ, ਤਿਸ ਕੈ ਭਾਣੈ ਕੋਇ ਨ ਭੂਲਾ, ਜਿਨ ਸਗਲੋ ਬ੍ਰਹਮ ਪਛਾਤਾ। ਰਹਾਉ। ਸੰਤ ਸੰਗ ਜਾ ਕਾ ਮਨ ਸ਼ੀਤਲ, ਉਹ ਜਾਣੈ ਸਗਲੀ ਠੰਡੀ। ਹਉਮੈ ਰੋਗ ਜਾ ਕਾ ਮਨ ਵਿਆਪਤ, ਉਹ ਜਨਮ ਮਰੈ ਬਿਲ ਲਾਤੀ। ਗਿਆਨ ਅੰਜਨ ਜਾ ਕੀ ਨੇਤਰੀ ਪੜਿਆ, ਤਾ ਕਉ ਸਰਬ ਪਰਗਾਸਾ। ਅਗਿਆਨ ਅੰਧੇਰਾ ਸੋਜਸ ਨਾਹੀ, ਬਹੁੜ ਬਹੁੜ ਪਰਮਾਤਾ। ਸੁਣ ਬੇਨੰਤੀ ਸੁਆਮੀ ਆਪਣੇ, ਨਾਨਕ ਉਹ ਸੁਖ ਮੰਗੈ। ਜਹ ਕੀਰਤਨ ਤੇਰਾ ਸਾਧੂ ਗਾਵਹਿ, ਤਹ ਤੇ ਮੇਰਾ ਮਨ ਲਾਗੈ। ਸੁਣ ਬੇਨੰਤੀ ਸੁਆਮੀ ਆਪਣੇ, ਨਾਨਕ ਉਹ ਸੁਖ ਮੰਗੈ। ਜਹ ਕੀਰਤਨ ਤੇਰਾ ਸਾਧੂ ਗਾਵਹਿ, ਤਹ ਮੇਰਾ ਮਨ ਲਾਗੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਪਿਆਰੀ ਗੁਰੂ ਸਵਾਰੀ ਸਤਿਗੁਰਾਂ ਦਾ ਖਾਸ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਇੱਕ ਵਾਰੀ ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਓ ਹਰ ਰੋਜ਼ ਦੀ ਤਰ੍ਹਾਂ ਅੰਮ੍ਰਿਤ ਵੇਲੇ ਆਏ ਹੋਏ ਹੁਕਮਨਾਮਾ ਸਾਹਿਬ ਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ ਸਾਨੂੰ ਪ੍ਰਾਪਤ ਹੋਇਆ ਛੇ ਸੌ ਦਸ ਅੰਗ ਦੇ ਉੱਤੇ ਸੁਭਾਇਮਾਨ ਸੋਰਠ ਮਹੱਲਾ ਪੰਜਵਾਂ, ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ, ਬਾਣੀ ਕੇ ਮੋਹਿਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ, ਉਹਨਾਂ ਦੇ ਮੁਖਾਰਬਿੰਦ ਤੋਂ ਸੋਰਠ ਰਾਗ ਦੇ ਵਿੱਚ ਇਹ ਸ਼ਬਦ ਜਿਹੜਾ ਉਚਾਰਨ ਕੀਤਾ ਗਿਆ। ਸੁਖੀਏ ਕੋ ਪੇਖੈ ਸਭ ਸੁਖੀਆ, ਰੋਗੀ ਕੈ ਭਾਣੈ ਸਭ ਰੋਗੀ। ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਜਿਸ ਬੰਦੇ ਦੇ ਜ਼ਿੰਦਗੀ ਦੇ ਵਿੱਚ ਸੁੱਖ ਨੇ ਨਾ, ਉਹਨੂੰ ਸਾਰੀ ਦੁਨੀਆ ਸੁੱਖਾਂ ਭਰੀ ਲੱਗਦੀ ਹੈ, ਤੇ ਜਿਹਦੀ ਜ਼ਿੰਦਗੀ ਦੇ ਵਿੱਚ ਕਹਿੰਦੇ ਦੁੱਖ ਨੇ, ਉਹਨੂੰ ਸਾਰੀ ਦੁਨੀਆ ਦੁੱਖਾਂ ਭਰੀ ਲੱਗਦੀ ਹੈ। ਸੁਖੀਏ ਕੋ ਪੇਖੈ ਸਭ ਸੁਖੀਆ, ਰੋਗੀ ਕੈ ਭਾਣੈ ਸਭ ਰੋਗੀ। ਜੇ ਕਿਸੇ ਨੂੰ ਕੋਈ ਤਕਲੀਫ ਹੋਗੀ ਨਾ, ਉਹਨੂੰ ਲੱਗਦਾ ਕਿ ਸਾਰਿਆਂ ਨੂੰ ਇਹੀ ਤਕਲੀਫ ਹੋਗੀ। ਜਿਹੜੇ ਦੇ ਘਰੇ ਅੱਜ ਸੁੱਖ ਹੈ, ਉਹਨੂੰ ਲੱਗਦਾ ਕਿ ਸਾਰਿਆਂ ਦੇ ਘਰੇ ਸੁੱਖ ਆ ਗਿਆ। ਤੇ ਜਿਸ ਤਰ੍ਹਾਂ ਆਪਾਂ ਪਹਿਲਾਂ ਵੀ ਗੱਲ ਕੀਤੀ ਹੈ ਨਾ, ਗੁਰੂ ਸਾਹਿਬ ਸਾਨੂੰ ਗੁਰਬਾਣੀ ਦੇ ਵਿੱਚ ਵੀ ਸਮਝਾਉਂਦੇ ਆ ਕਿ ਜਿਹੜਾ ਜੂਆ ਖੇਡਣ ਵਾਲਾ ਉਹਨੂੰ ਸਾਰੇ ਜੂਆ ਖੇਡਣ ਵਾਲੇ ਨਜ਼ਰ ਆਉਣਗੇ, ਜਿਹੜਾ ਸ਼ਰਾਬੀ ਹੈ ਉਹਨੂੰ ਸ਼ਰਾਬੀ ਨਜ਼ਰ ਆਉਣਗੇ, ਜਿਹੜਾ ਵਿਕਾਰੀ ਹੈ ਉਹਨੂੰ ਸਾਰੇ ਵਿਕਾਰੀ ਨਜ਼ਰ ਆਉਣਗੇ। ਇੱਥੇ ਗੁਰੂ ਅਰਜਨ ਸਾਹਿਬ ਮਹਾਰਾਜ ਵੀ ਇਹੀ ਕਹਿ ਰਹੇ ਹੈ ਕਿ ਸੁਖੀਏ ਕੋ ਪੇਖੈ ਸਭ ਸੁਖੀਆ, ਰੋਗੀ ਕੈ ਭਾਣੈ ਸਭ ਰੋਗੀ। ਕਹਿੰਦੇ ਤੁਸੀਂ ਆਪਣੀ ਦ੍ਰਿਸ਼ਟੀ ਜਿੱਦਾਂ ਦੀ ਬਣਾ ਲਓਗੇ ਨਾ, ਕਹਿੰਦੇ ਉਦਾਂ ਦੀ ਤੁਹਾਨੂੰ ਸਾਰਾ ਕੁਝ ਨਜ਼ਰ ਆਉਣਾ ਹੈ। ਜਿਵੇਂ ਗੁਰੂ ਸਾਹਿਬ ਕਹਿੰਦੇ ਆ ਨਾ, ਕਰ ਫਕਰ ਦਾਇਮ ਲਾਏ ਚਸ਼ਮੇ ਜਹ ਤਹ ਮੌਜੂਦ। ਕਹਿੰਦੇ ਜਿਸ ਤਰ੍ਹਾਂ ਦੇ ਤੁਸੀਂ ਚਸ਼ਮੇ ਲਾਓਗੇ ਉਦਾਂ ਦੇ ਸਾਹਮਣੇ ਨਜ਼ਰ ਆਉਣਾ। ਜੇ ਕਾਲੇ ਰੰਗ ਦੇ ਚਸ਼ਮੇ ਲਾ ਲਏ, ਕਹਿੰਦੇ ਸਾਰਾ ਕੁਝ ਕਾਲਾ ਕਾਲਾ ਹੀ ਲੱਗਣਾ। ਜੇ ਚਿੱਟੇ ਰੰਗ ਦੇ ਚਸ਼ਮੇ ਲਾ ਲਏ, ਚਿੱਟਾ ਚਿੱਟਾ ਦਿਸਣਾ। ਪਰ ਕਹਿੰਦੇ ਜੇ ਫਕੀਰੀ ਦੀਆਂ ਐਨਕਾਂ ਲਾ ਲਈਆਂ ਨਾ, ਫਕੀਰੀ ਦੇ ਚਸ਼ਮੇ ਲਾ ਲਏ, ਕਹਿੰਦੇ ਸਾਰੀ ਦੁਨੀਆ ਚੋਂ ਫਕੀਰ ਹੀ ਨਜ਼ਰ ਆਉਣਗੇ। ਸੁਖੀਏ ਕੋ ਪੇਖੈ ਸਭ ਸੁਖੀਆ, ਰੋਗੀ ਕੈ ਭਾਣੈ ਸਭ ਰੋਗੀ। ਕਰਨ ਕਰਾਵਣ ਹਾਰ ਸੁਆਮੀ, ਆਪਨ ਹਾਥ ਸੰਜੋਗੀ।
ਜਿਹੜਾ ਕਰਨ ਕਰਾਵਣ ਵਾਲਾ ਪਰਮਾਤਮਾ ਹੈ ਨਾ, ਜਿਹੜਾ ਜਿਹੜਾ ਵਾਹਿਗੁਰੂ ਹੈ, ਜਿਹੜਾ ਅੱਲਾ ਹੈ, ਜਿਹੜਾ ਸੁਆਮੀ ਹੈ, ਕਹਿੰਦੇ ਉਹਨੇ ਆਪਣੇ ਹੱਥ ਦੇ ਵਿੱਚ ਸਾਡੇ ਮੌਤ ਤੇ ਸਾਡਾ ਜਨਮ ਉਹਨੇ ਆਪਣੇ ਹੱਥ 'ਚ ਰੱਖਿਆ ਹੋਇਆ। ਜੇ ਅਸੀਂ ਗੁਰੂ ਦੇ ਕੋਲ ਨਹੀਂ ਆਵਾਂਗੇ ਤਾਂ ਅਸੀਂ ਪਰਮਾਤਮਾ ਦੇ ਨਾਲ ਵੀ ਮਿਲ ਨਹੀਂ ਸਕਦੇ। ਇਹ ਵੀ ਗੱਲ ਕਹਿੰਦੇ ਪਰਮਾਤਮਾ ਨੇ ਆਪਣੇ ਹੱਥ 'ਚ ਰੱਖੀ ਹੋਈ ਹੈ। ਜੇ ਅਸੀਂ ਗੁਰੂ ਦੇ ਕੋਲ ਆਉਣ ਲੱਗੇ, ਗੁਰੂ ਦੇ ਕੋਲ ਆਉਣ ਲੱਗੇ, ਕਹਿੰਦੇ ਫਿਰ ਉਹਨੇ ਸਾਨੂੰ ਦੇ ਦੇਣਾ ਕਿ ਕਰਨ ਕਾਰਨ ਹਾਰ ਸੁਆਮੀ ਆਪਨ ਹਾਥ ਸੰਜੋਗੀ। ਕਹਿੰਦੇ ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਪਰਮਾਤਮਾ ਨੇ ਆਪਣੇ ਹੱਥ 'ਚ ਰੱਖੀਆਂ ਨੇ, ਉਹ ਸਾਡੇ ਕੋਲ ਨਹੀਂ ਹੈ। ਬਹੁਤ ਸਾਰੀਆਂ ਗੱਲਾਂ ਸਾਨੂੰ ਵੀ ਪਰਮਾਤਮਾ ਨੇ ਦੱਸਤੀਆਂ ਕਿ ਆਹ ਤੁਸੀਂ ਤੁਹਾਡੇ ਹੱਥ 'ਚ ਦੇਤੀ ਅਸੀਂ ਨੇ ਚਾਬੀ, ਤੁਸੀਂ ਜਿੱਦਾਂ ਮਰਜ਼ੀ ਕਰੋ। ਤੇ ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਬਾਰੇ ਕਿਸੇ ਨੂੰ ਨਹੀਂ ਪਤਾ, ਸਿਰਫ ਤੇ ਸਿਰਫ ਇਕੱਲਾ ਪਰਮਾਤਮਾ ਨੂੰ ਹੀ ਪਤਾ ਹੈ ਕਿ ਉਹ ਉਹਦੇ ਹੱਥ 'ਚ ਹੈ ਚਾਬੀ ਬਸ। ਮਨ ਮੇਰੇ ਜਿਹਨੇ ਆਪਣਾ ਭਰਮ ਗਵਾਤਾ, ਜਿਨ੍ਹਾਂ ਬੰਦਿਆਂ ਨੇ ਆਪਣੇ ਅੰਦਰ ਦਾ ਭਰਮ, ਅੰਦਰ ਦਾ ਡਰ, ਅੰਦਰ ਦਾ ਸਹਿਮ ਖਤਮ ਕਰਤਾ ਨਾ, ਮਨ ਮੇਰੇ ਜਿਨ ਆਪਣਾ ਭਰਮ ਗਵਾਤਾ, ਜਿਹੜਾ ਸਾਡੇ ਅੰਦਰ ਭਰਮ ਪਿਆ ਹੋਇਆ, ਕਹਿੰਦੇ ਜਿੱਦੇ ਉਹ ਤੁਸੀਂ ਖਤਮ ਕਰਤਾ, ਤਿਸ ਕੈ ਭਾਣੇ ਕੋਇ ਨ ਕੋਇ ਨਾ ਭੂਲਾ, ਜਿਨ ਸਗਲੋ ਬ੍ਰਹਮ ਪਛਾਤਾ। ਕਹਿੰਦੇ ਜਿੱਦੇ ਅੰਦਰ ਦਾ ਭਰਮ ਦੂਰ ਹੋ ਗਿਆ ਨਾ, ਅੰਦਰ ਦਾ ਭਰਮ ਖਤਮ ਹੋ ਗਿਆ, ਉਹਦੇ ਸੰਸਾਰ ਦੇ ਵਿੱਚ ਕੋਈ ਐਸਾ ਨਹੀਂ ਤੁਹਾਨੂੰ ਲੱਭਣਾ ਕਿ ਇਹ ਪ੍ਰਮਾਤਮਾ ਦੇ ਰਾਹ ਤੋਂ ਭੁੱਲਿਆ ਹੋਇਆ ਹੈ। ਜਦੋਂ ਸਾਨੂੰ ਲੱਗਦਾ ਕਿ ਆਹ ਮਾੜੇ ਕੰਮਾਂ 'ਚ ਗੱਚਤਾ, ਆਹ ਵੀ ਮਾੜੇ ਕੰਮਾਂ 'ਚ ਗੱਚਤਾ, ਉਦੋਂ ਸਮਝ ਲਿਓ ਅਜੇ ਤੂੰ ਪ੍ਰਮਾਤਮਾ ਦੇ ਨਾਲ ਨਹੀਂ ਜੁੜਿਆ। ਉਦੋਂ ਅਸੀਂ ਉਹਨੂੰ ਕਵਾਂਗੇ ਕਿ ਤੂੰ ਪ੍ਰਮਾਤਮਾ ਦੇ ਨਾਲ ਜੁੜ, ਬਸ ਆਹ ਗੱਲ ਕਵਾਂਗੇ ਕਿ ਤੂੰ ਵੀ ਆ ਰੱਬ ਦੇ ਕੋਲ, ਤੂੰ ਵੀ ਆ ਗੁਰਦੁਆਰਾ ਸਾਹਿਬ। ਉਦੋਂ ਉਹਦੇ ਵਿੱਚ ਜਿਹੜੀਆਂ ਕਮੀਆਂ ਨੇ ਉਹ ਕਮੀਆਂ ਦੀ ਅਸੀਂ ਗੱਲ ਨਹੀਂ ਕਰਾਂਗੇ, ਕਿਉਂਕਿ ਜਦੋਂ ਗੁਰੂ ਦੇ ਕੋਲ ਆਉਂਦੇ ਰਵਾਂਗੇ, ਗੁਰੂ ਦੇ ਕੋਲ ਆਉਂਦੇ ਰਵਾਂਗੇ, ਕਮੀਆਂ ਤੇ ਗੁਰੂ ਨੇ ਦੂਰ ਕਰ ਦੇਣੀਆਂ ਨੇ। ਸਾਡੇ ਕਹੇ ਤੋਂ ਕੋਈ ਕਮੀਆਂ ਦੂਰ ਨਹੀਂ ਹੁੰਦੀਆਂ। ਅਸੀਂ ਤੇ ਸਿਰਫ ਆਪਣੇ ਅੰਦਰ ਦੀਆਂ ਕਮੀਆਂ ਦੂਰ ਕਰਨ ਵਾਸਤੇ ਗੁਰੂ ਦੇ ਅੱਗੇ ਬੇਨਤੀ ਕਰੀਏ, ਸੱਚੇ ਪਾਤਸ਼ਾਹ ਸਾਡੇ ਅੰਦਰ ਦੀਆਂ ਕਮੀਆਂ ਦੂਰ ਕਰ ਦਿਓ ਜੀ। ਤਿਸ ਕੈ ਭਾਣੈ ਕੋਇ ਨਾ ਭੁੱਲਾ, ਜਿਨ ਸਗਲੋ ਬ੍ਰਹਮ ਪਛਾਤਾ। ਜਿਨ੍ਹਾਂ ਨੇ ਜਿਹੜਾ ਸਾਰਾ ਪਰਮਾਤਮਾ ਸਗਲੋ ਬ੍ਰਹਮ ਪਛਾਤਾ, ਉਹ ਪਹਿਚਾਨ ਲਿਆ ਜਿਨ੍ਹਾਂ ਦੇ। ਰਹਾਉ। ਸੰਤ ਸੰਗ ਜਾ ਕਾ ਮਨ ਸ਼ੀਤਲ, ਉਹ ਜਾਣੈ ਸਗਲੀ ਠਾਂਡੀ। ਕਹਿੰਦੇ ਜਦੋਂ ਤੁਸੀਂ ਸੰਤ ਸੰਗ ਕਰੋਗੇ ਨਾ, ਸਤ ਸੰਗ ਕਰੋਗੇ, ਤਾਂ ਮਨ ਠੰਡਾ ਹੋ ਜਾਣਾ, ਸ਼ੀਤਲ ਹੋ ਜਾਣਾ।
ਸ਼ੀਤਲ ਦਾ ਭਾਵ ਹੁੰਦਾ ਠੰਡਾ। ਹੁਣ ਅਸੀਂ ਸਮਝੀ ਜਾਂਦੇ ਹਾਂ ਬਈ ਬਾਰ੍ਹਵਾਂ ਮਹੀਨਾ ਚੜ੍ਹ ਗਿਆ, ਠੰਡ ਬਹੁਤ ਹੋ ਗਈ। ਠੰਡ ਤੇ ਹੋ ਗਈ, ਪਰ ਅੰਦਰ ਮਨ ਨਹੀਂ ਠੰਡਾ ਹੋਇਆ। ਮਨ ਠੰਡਾ ਕਦੋਂ ਹੋਣਾ? ਜਦੋਂ ਗੁਰੂ ਦੇ ਨਾਲ ਜੁੜਾਂਗੇ, ਜਦੋਂ ਗੁਰਬਾਣੀ ਨੂੰ ਪੜਾਂਗੇ। ਜੇ ਅਸੀਂ ਗੁਰੂ ਤੋਂ ਦੂਰ ਹੋਏ ਨਾ, ਪੋਹ ਮਾਘ ਦਾ ਮਹੀਨਾ ਵੀ ਠੰਡਾ ਨਹੀਂ ਲੱਗਣਾ। ਆ ਹੁਣ ਵੇਖਿਆ ਹੀ ਹੋਣਾ ਤੁਸੀਂ ਨੇ, ਤਿੰਨ ਚਾਰ ਦਿਨ ਪਹਿਲਾਂ ਦੀ ਖਬਰ ਹੈ ਕਿ ਇੱਕ ਪਾਤੜਾਂ ਦੀ ਖਬਰ ਹੈ, ਨਵ ਜੰਮੀ ਬੱਚੀ ਨੂੰ ਕੋਈ ਲਿਫਾਫੇ ਦੇ ਵਿੱਚ ਪਾ ਕੇ ਚਨਗਰਾ ਰੋਡ ਦੇ ਉੱਤੇ ਸੁੱਟ ਗਿਆ। ਉਹ ਤਾਂ ਸਿੱਟ ਕੇ ਗਿਆ ਕਿਉਂਕਿ ਅੰਦਰ ਠੰਡ ਨਹੀਂ ਸੀ, ਅੰਦਰ ਤੇ ਅੱਗ ਮੱਚ ਰਹੀ ਸੀ। ਜੇ ਅੰਦਰ ਠੰਡ ਹੁੰਦੇ ਤਾਂ ਆਪਣੇ ਬੱਚੇ ਨੂੰ, ਆਪਣੀ ਧੀ ਨੂੰ ਛਾਤੀ ਨਾਲ ਨਾ ਲਾਉਂਦੇ, ਉਹ ਸੁੱਟ ਕੇ ਕਿਉਂ ਆਉਂਦੇ? ਕਿਉਂਕਿ ਗੁਰੂ ਸਾਹਿਬ ਨੇ ਗੁਰਬਾਣੀ ਦੇ ਵਿੱਚ ਕਿਹਾ, ਨਹਿ ਸ਼ੀਤਲੰ ਚੰਦਰ ਦੇਵ ਹੈ, ਨਹਿ ਸ਼ੀਤਲੰਗ ਬਾਵਨ ਚੰਦਨੈ, ਨਹਿ ਸ਼ੀਤਲੰਗ ਸੀਤ ਰੁਤੇਣ, ਨਾਨਕ ਸ਼ੀਤਲੰਗ ਸਾਧ ਸਵਜਨੈ। ਕਹਿੰਦੇ ਜਦੋਂ ਤੁਸੀਂ ਸਤ ਸੰਗਤ ਦੇ ਵਿੱਚ ਆਓਗੇ ਨਾ, ਕਹਿੰਦੇ ਅਸਲ ਦੇ ਵਿੱਚ ਠੰਡਕ ਹੀ ਉੱਥੇ ਹੈ। ਕਈਆਂ ਨੇ ਆਖਿਆ ਸੱਚੇ ਪਾਤਸ਼ਾਹ, ਜਦੋਂ ਜੇਠ ਹਾੜ ਦਾ ਮਹੀਨਾ ਹੁੰਦਾ ਨਾ, ਉਦੋਂ ਜਦੋਂ ਚੰਦਰਮਾ ਦੀ ਰੋਸ਼ਨੀ ਪੈਂਦੀ ਉਦੋਂ ਠੰਡ ਦਿੰਦੀ ਹੈ। ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਨਹੀਂ। ਫਿਰ ਆਖਿਆ ਜੀ ਜਿਹੜਾ ਚੰਦਨ ਦਾ ਬੂਟਾ ਹੈ, ਕਹਿੰਦੇ ਉਹਦੇ ਵਿੱਚ ਬੜੀ ਠੰਡਕ ਹੈ। ਜਦੋਂ ਸੱਪ ਦੇ ਵਿੱਚ ਜ਼ਹਿਰ ਬਹੁਤ ਜ਼ਿਆਦਾ ਭਰ ਜਾਂਦੀ ਹੈ ਨਾ, ਸੱਪ ਫਿਰ ਉਸ ਚੰਦਨ ਦੇ ਬੂਟੇ ਦੇ ਆਲੇ ਦੁਆਲੇ ਲਿਪਟ ਜਾਂਦਾ। ਗੁਰੂ ਸਾਹਿਬ ਕਹਿੰਦੇ ਜੇ ਚੰਦਨ ਦੇ ਵਿੱਚ ਇੰਨੀ ਠੰਡਕ ਹੁੰਦੀ, ਕਹਿੰਦੇ ਫਿਰ ਉਹਦੀ ਜਿਹੜੀ ਜ਼ਹਿਰ ਸੀ ਉਹ ਖਤਮ ਤੇ ਹੋਈ ਨਹੀਂ, ਉਹ ਤੇ ਓਨੀ ਹੈ। ਤੇ ਕਈ ਬੰਦੇ ਚੰਦਨ ਦਾ ਲੇਪ ਕਰਦੇ ਆ ਮੱਥੇ ਤੇ ਕਿ ਸਾਡਾ ਦਿਮਾਗ ਠੰਡਾ ਰਵੇ, ਪਰ ਗੁਰੂ ਸਾਹਿਬ ਕਹਿੰਦੇ ਜੇ ਉਹਦੇ ਨਾਲ ਦਿਮਾਗ ਠੰਡਾ ਹੁੰਦਾ ਤਾਂ ਕਹਿੰਦੇ ਫਿਰ ਲੋਕ ਮਾੜਿਆਂ ਕੰਮਾਂ 'ਚ ਕਿਉਂ ਖੱਚਤ ਹੁੰਦੇ। ਫਿਰ ਗੁਰੂ ਸਾਹਿਬ ਨੂੰ ਆਖਿਆ ਸੱਚੇ ਪਾਤਸ਼ਾਹ, ਜਿਹੜਾ ਸਰਦੀ ਦਾ ਮਹੀਨਾ ਨਾ, ਪੋਹ ਮਾਘ ਦਾ ਮਹੀਨਾ, ਇਹ ਤੇ ਕਹਿੰਦੇ ਬਹੁਤ ਠੰਡ ਹੈ। ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਇਹ ਵੀ ਠੰਡਾ ਨਹੀਂ ਹੈ। ਕਹਿੰਦੇ ਸਰੀਰ ਨੂੰ ਠੰਡ ਲੱਗ ਸਕਦੀ ਹੈ, ਪਰ ਕਹਿੰਦੇ ਮਨ ਨਹੀਂ ਠੰਡਾ ਹੁੰਦਾ। ਆਖਿਆ ਜੀ ਫਿਰ ਮਨ ਕਿੱਥੇ ਠੰਡਾ ਹੋਊਗਾ? ਗੁਰੂ ਸਾਹਿਬ ਕਹਿੰਦੇ ਨਹਿ ਸ਼ੀਤਲੰ ਸ਼ੀਤ ਨਹਿ ਸ਼ੀਤਲੰ ਚੰਦਰ ਦੇਵ ਹੈ, ਨਹਿ ਸ਼ੀਤਲੰ ਬਾਵਨ ਚੰਦਨ ਹੈ, ਨਹਿ ਸ਼ੀਤਲੰ ਸੀਤ ਰੁਤੇਣ, ਨਾਨਕ ਸ਼ੀਤਲੰ ਸਾਧ ਸਵਜਨੈ। ਕਹਿੰਦੇ ਜਦੋਂ ਤੁਸੀਂ ਸਤ ਸੰਗਤ ਕਰੋਗੇ ਨਾ, ਜਦੋਂ ਗੁਰਬਾਣੀ ਸੁਣ ਰਹੇ ਹੋ, ਗੁਰਬਾਣੀ ਪੜ੍ਹ ਰਹੇ ਹੋ, ਕਹਿੰਦੇ ਉਦੋਂ ਮਨ ਠੰਡਾ ਹੁੰਦਾ ਹੈ। ਕਹਿੰਦੇ ਜੇ ਗੁਰਬਾਣੀ ਨੂੰ ਆਪਣੇ ਹਿਰਦੇ 'ਚ ਨਾ ਵਸਾਇਆ, ਚਾਹੇ ਸਾਰੀ ਜ਼ਿੰਦਗੀ ਪੜ੍ਹਦੇ ਰਹੋ, ਕਹਿੰਦੇ ਮਨ ਨਹੀਂ ਠੰਡਾ ਹੋਣਾ। ਤੇ ਇੱਥੇ ਗੁਰੂ ਸਾਹਿਬ ਕਹਿੰਦੇ ਸੰਤ ਸੰਗ ਜਾ ਕਾ ਮਨ ਸ਼ੀਤਲ। ਕਹਿੰਦੇ ਜਦੋਂ ਸਤ ਸੰਗਤ ਕਰੋਗੇ ਨਾ, ਮਨ ਠੰਡਾ ਹੋਣਾ ਉਦੋਂ, ਉਹ ਜਾਣੈ ਸਗਲੀ ਠੰਡੀ। ਕਹਿੰਦੇ ਉਹਨੂੰ ਫਿਰ ਦੁਨੀਆ ਵੇ ਕੋਈ ਇਸ ਤਰ੍ਹਾਂ ਨਹੀਂ ਚਮਕਣੀ ਕਿ ਕਿਸੇ ਦੇ ਅੰਦਰ ਕੋਈ ਵਿਕਾਰ ਚੱਲ ਰਹੇ ਹੈ। ਸਾਰਿਆਂ ਨੂੰ ਉਹ ਠੰਡਾ ਠੰਡਾ ਸਮਝਦਾ।
ਹਉਮੈ ਰੋਗ ਜਾ ਕਾ ਮਨ ਵਿਆਪਤ, ਉਹ ਜਨਮ ਮਰੈ ਬਿਲ ਲਾਤੀ। ਕਹਿੰਦੇ ਜਿੰਨਾ ਚਿਰ ਸਾਡੇ ਅੰਦਰ ਹਉਮੈ ਦਾ ਰੋਗ ਹੈ ਨਾ, ਹਉਮੈ ਰੋਗ ਜਾ ਕਾ ਮਨ ਵਿਆਪਤ, ਉਹ ਜਨਮ ਮਰੈ ਬਿਲ ਲਾਤੀ। ਕਹਿੰਦੇ ਜਿੰਨਾ ਚਿਰ ਸਾਡੇ ਅੰਦਰ ਹਉਮੈ ਦਾ ਰੋਗ ਹੈ ਨਾ, ਉਹ ਹਉਮੈ ਦਾ ਰੋਗ ਜਿੰਨਾ ਚਿਰ ਖਤਮ ਨਹੀਂ ਹੁੰਦਾ, ਓਨਾ ਚਿਰ ਐ ਸਮਝ ਲਿਓ ਕਿ ਕਦੇ ਜਨਮਦੇ ਆ ਕਦੇ ਮਰਦੇ ਆ, ਕਦੇ ਜਨਮਦੇ ਆ ਕਦੇ ਮਰਦੇ ਆ। ਹਉਮੈ ਦੇ ਕਰਕੇ ਜਿਹੜਾ ਹਉਮੈ ਹੈ ਨਾ, ਜੇ ਹਉਮੈ ਹੈ ਸਾਡੇ ਕੋਲ ਉਹਦੇ ਪ੍ਰਮਾਤਮਾ ਦਾ ਨਾਮ ਨਹੀਂ ਹੈ। ਪਰ ਗੁਰੂ ਸਾਹਿਬ ਗੁਰਬਾਣੀ ਦੇ ਵਿੱਚ ਕਹਿੰਦੇ ਆ, ਪੰਜਵੇਂ ਪਾਤਸ਼ਾਹ ਦਾ ਸ਼ਬਦ ਆਉਂਦਾ ਹੈ ਕਿ ਗੁਰ ਮੰਤਰ ਹੀਣਸ ਜੋ ਪ੍ਰਾਨੀ ਤ੍ਰਿਗੰਤ ਜਨਮ ਭ੍ਰਸ਼ਟਣੈ, ਕੁਕਰੈ ਸੁਕਰੈ ਗਰਦਪੈ ਕਾਂਕੈ ਸਰਪਨੈ ਤੁਲ ਖਲੈ। ਕਹਿੰਦੇ ਜਿਸ ਬੰਦੇ ਦੇ ਅੰਦਰ ਪਰਮਾਤਮਾ ਦਾ ਨਾਮ ਨਹੀਂ ਨਾ ਬਣਿਆ, ਜਿਹਦੇ ਅੰਦਰ ਹਉਮੈ ਇਕੱਠੀ ਹੋ ਗਈ, ਕਹਿੰਦੇ ਪਰਮਾਤਮਾ ਦਾ ਨਾਮ ਹੈ ਨਹੀਂ ਤੇ ਹਉਮੈ ਇਕੱਠੀ ਹੋ ਗਈ, ਕਹਿੰਦੇ ਉਹ ਬੰਦਾ ਇਸ ਤਰ੍ਹਾਂ ਸਮਝ ਲਿਓ ਕਿ ਗੁਰ ਮੰਤਰ ਹੀਣਸ ਜੋ ਪ੍ਰਾਨੀ, ਜਿਹਦੇ ਅੰਦਰ ਕਹਿੰਦੇ ਪਰਮਾਤਮਾ ਦਾ ਨਾਮ ਨਹੀਂ ਨਾ ਹੈਗਾ, ਗੁਰੂ ਦਾ ਮੰਤਰ ਨਹੀਂ ਹੈਗਾ, ਉਹ ਬੰਦਾ ਕਹਿੰਦੇ ਇਸ ਤਰ੍ਹਾਂ ਦਾ ਹੈ, ਕੁਕਰੈ ਸੁਕਰੈ ਗਰਦਪੈ ਕਾਂਕੈ ਸਰਪਨੈ ਤੁਲ ਖਲੈ। ਕੁਕਰੈ ਕਹਿੰਦੇ ਕੁੱਤੇ ਨੂੰ, ਸੁਕਰੈ ਸੂਰ ਨੂੰ, ਗਰਦਪੈ ਗਧੇ ਨੂੰ, ਕਾਂਕੈ ਕਾਂ ਨੂੰ, ਸਰਪਨੈ ਸੱਪ ਨੂੰ, ਤੁਲ ਖਲੈ। ਕਹਿੰਦੇ ਇਹਨਾਂ ਦੇ ਬਰਾਬਰ ਹੈ, ਹੋਰ ਨਹੀਂ ਕੁਛ। ਕਹਿੰਦੇ ਬਸ ਐ ਸਮਝ ਲਿਓ ਕਿ ਜਿਸ ਬੰਦੇ ਦੇ ਅੰਦਰ ਹਉਮੈ ਹੈ ਨਾ, ਹਉਮੈ ਦਾ ਰੋਗ ਹੈ, ਉਹ ਕਹਿੰਦੇ ਇਹਨਾਂ ਦੇ ਬਰਾਬਰ ਹੈ, ਹੋਰ ਨਹੀਂ ਕੁਛ। ਗਿਆਨ ਅੰਜਨ ਜਾ ਕੀ ਨੇਤਰੀ ਪੜਿਆ, ਤਾ ਕਉ ਸਰਬ ਪਰਗਾਸਾ। ਜਿਨ੍ਹਾਂ ਦੇ ਅੰਦਰ ਕਹਿੰਦੇ ਅੱਖਾਂ ਦੇ ਵਿੱਚ ਗਿਆਨ ਦਾ ਸੁਰਮਾ ਪੈ ਗਿਆ ਨਾ, ਆਪਾਂ ਪੜ੍ਹਦੇ ਆ ਨਾ ਸੁਖਮਨੀ ਸਾਹਿਬ ਦੇ ਵਿੱਚ, ਗਿਆਨ ਅੰਜਨ ਗੁਰ ਦੀਆ ਅਗਿਆਨ ਅੰਧੇਰ ਵਿਨਾਸ਼, ਹਰ ਕਿਰਪਾ ਤੇ ਸੰਤ ਭੇਟਿਆ ਤਾ ਕਉ ਸਰਬ ਪਰਗਾਸ। ਇਹ ਤਾਂ ਸ਼ਬਦ ਆਉਂਦਾ ਨਾ ਕਿ ਗਿਆਨ ਅੰਜਨ ਗੁਰ ਦੀਆ, ਕਿ ਗੁਰੂ ਨੇ ਗਿਆਨ ਦਾ ਸੁਰਮਾ ਦਿੱਤਾ। ਗਿਆਨ ਅੰਜਨ ਗੁਰ ਦੀਆ ਅਗਿਆਨ ਅੰਧੇਰ ਵਿਨਾਸ਼। ਜਿਹੜਾ ਅਗਿਆਨਤਾ ਦਾ ਸਾਡੇ ਅੰਦਰ ਹਨੇਰਾ ਸੀ ਉਹ ਦੂਰ ਹੋ ਗਿਆ। ਕਹਿੰਦੇ ਇੱਥੇ ਵੀ ਗੁਰੂ ਅਰਜਨ ਸਾਹਿਬ ਮਹਾਰਾਜ ਇਹੀ ਕਹਿੰਦੇ, ਗਿਆਨ ਅੰਜਨ ਜਾ ਕੀ ਨੇਤਰੀ ਪੜਿਆ। ਕਹਿੰਦੇ ਜਿਨ੍ਹਾਂ ਦੇ ਨੇਤਰਾਂ ਦੇ ਵਿੱਚ ਗਿਆਨ ਦਾ ਸੁਰਮਾ ਪੈ ਗਿਆ ਨਾ, ਤਾ ਕਉ ਸਰਬ ਪਰਗਾਸਾ, ਕਹਿੰਦੇ ਉਹਨਾਂ ਨੂੰ ਸਾਰਿਆਂ ਥਾਵਾਂ ਤੇ ਪਰਮਾਤਮਾ ਵਸਦਾ ਨਜ਼ਰ ਆਉਂਦਾ ਹੈ। ਜਿਨ੍ਹਾਂ ਦੇ ਅੱਖਾਂ ਦੇ ਵਿੱਚ ਗਿਆਨ ਦਾ ਸੁਰਮਾ ਪੈ ਗਿਆ, ਉਹਨਾਂ ਨੂੰ ਸਾਰਿਆਂ ਥਾਵਾਂ ਤੇ ਇੱਕੋ ਹੀ ਪਰਮਾਤਮਾ ਨਜ਼ਰ ਆਉਂਦਾ, ਬਸ ਹੋਰ ਨਹੀਂ ਕੁਝ। ਚਾਹੇ ਕਹਿੰਦੇ ਕੋਈ ਬੱਚਾ, ਚਾਹੇ ਕੋਈ ਜਵਾਨ ਹੈ, ਚਾਹੇ ਕੋਈ ਬੁਢੇਪੇ 'ਚ ਹੈ, ਸਾਰਿਆਂ ਦੇ ਵਿੱਚ ਕਹਿੰਦੇ ਉਹਨੂੰ ਉਹੀ ਰੱਬ ਦਿਸਦਾ।
ਅਗਿਆਨ ਅੰਧੇਰਾ ਸੂਝਸ ਨਾਹੀ, ਬਹੁੜ ਬਹੁੜ ਭਰਮਾਤਾ। ਕਹਿੰਦੇ ਜਿਨ੍ਹਾਂ ਦੇ ਅੰਦਰ ਅਗਿਆਨਤਾ ਦਾ ਹਨੇਰਾ ਨਾ, ਅਗਿਆਨ ਹਨੇਰਾ ਸੂਝਸ ਨਾਹੀ, ਬਹੁੜ ਬਹੁੜ ਭਰਮਾਤਾ। ਕਹਿੰਦੇ ਜੇ ਕਮਰੇ ਦੇ ਵਿੱਚ ਲਾਈਟ ਨਾ ਹੋਵੇ ਨਾ, ਅਸੀਂ ਕੋਈ ਚੀਜ਼ ਚੱਕਣੀ ਹੋਵੇ, ਕਹਿੰਦੇ ਉਹ ਚੀਜ਼ ਤੱਕ ਅਸੀਂ ਪਹੁੰਚ ਨਹੀਂ ਸਕਦੇ। ਕਈ ਵਾਰ ਸਾਡੇ ਸਮਾਨ ਦੇ ਵਿੱਚ ਪੈਰ ਫਸਣਗੇ, ਗੋਡੇ ਟੁੱਟਣਗੇ ਉੱਥੇ। ਕਿਉਂ? ਕਿਉਂਕਿ ਦਿਸਦਾ ਤੇ ਹੈ ਨਹੀਂ। ਇੱਥੇ ਵੀ ਗੁਰੂ ਸਾਹਿਬ ਇਹੀ ਕਹਿੰਦੇ ਆ, ਅਗਿਆਨ ਅੰਧੇਰਾ ਸੂਝਸ ਨਾਹੀ। ਕਹਿੰਦੇ ਅਗਿਆਨਤੇ ਦੇ ਹਨੇਰੇ ਦੇ ਵਿੱਚ ਪਰਮਾਤਮਾ ਨਹੀਂ ਦਿਸਦਾ। ਬਹੁੜ ਬਹੁੜ ਭਰਮਾਤਾ। ਕਹਿੰਦੇ ਕਦੇ ਜੰਮਦਾ, ਕਦੇ ਮਰਦਾ, ਕਦੇ ਜੰਮਦਾ, ਕਦੇ ਮਰਦਾ, ਪਰ ਕਹਿੰਦੇ ਪਰਮਾਤਮਾ ਦੇ ਦਰਸ਼ਨ ਨਹੀਂ ਹੋ ਰਹੇ। ਕਿਉਂ? ਕਿਉਂਕਿ ਅੱਖਾਂ ਬੰਦ ਨੇ ਸਾਡੀਆਂ, ਕਿਉਂਕਿ ਸੁਰਮਾ ਤੇ ਪਿਆ ਹੀ ਨਹੀਂ, ਗਿਆਨ ਦਾ ਸੁਰਮਾ ਤੇ ਪਿਆ ਹੀ ਨਹੀਂ। ਤੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਨਾਮ ਲੈ ਕੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਆ, ਸੁਣ ਬੇਨੰਤੀ ਸੁਆਮੀ ਆਪਣੇ, ਨਾਨਕ ਇਹੋ ਸੁੱਖ ਮੰਗੈ। ਕਿ ਸੱਚੇ ਪਾਤਸ਼ਾਹ ਮੇਰੀ ਇੱਕ ਬੇਨਤੀ ਹੈ ਕਿ ਮੈਨੂੰ ਇੱਕ ਸੁੱਖ ਦੇ ਦੇ। ਕਿਹੜਾ ਸੁੱਖ ਮੰਗਦੇ ਆ ਜੀ ਗੁਰੂ ਨਾਨਕ ਸਾਹਿਬ ਮਹਾਰਾਜ ਪ੍ਰਮਾਤਮਾ ਤੋਂ? ਅਸੀਂ ਪ੍ਰਮਾਤਮਾ ਦੇ ਅੱਗੇ, ਅਸੀਂ ਗੁਰੂ ਨਾਨਕ ਦੇ ਅੱਗੇ ਬੇਨਤੀਆਂ ਕਰਨੀਆਂ ਨੇ। ਗੁਰੂ ਨਾਨਕ ਸਾਹਿਬ ਮਹਾਰਾਜ ਉਸ ਪ੍ਰਮਾਤਮਾ ਦੇ ਅੱਗੇ ਬੇਨਤੀਆਂ ਕਰਦੇ ਐ, ਅਸੀਂ ਗੁਰੂ ਨਾਨਕ ਦੇ ਅੱਗੇ ਬੇਨਤੀਆਂ ਕਰਨੀਆਂ ਨੇ। ਸੁਣ ਬੇਨੰਤੀ ਸੁਆਮੀ ਆਪਣੇ, ਨਾਨਕ ਇਹੋ ਸੁੱਖ ਮੰਗੈ। ਕਿਹੜਾ ਸੁੱਖ ਮੰਗ ਰਿਹਾ? ਜਹ ਕੀਰਤਨ ਤੇਰਾ ਸਾਧੂ ਗਾਵੈ, ਤਹ ਮੇਰਾ ਮਨ ਲਾਗੈ। ਕਹਿੰਦੇ ਜਿੱਥੇ ਤੇਰਾ ਕੀਰਤਨ ਹੋ ਰਿਹਾ ਹੋਵੇ ਨਾ, ਜਿੱਥੇ ਕੋਈ ਰੱਬ ਦਾ ਪਿਆਰਾ, ਕੋਈ ਸਾਧੂ ਗੁਰਮੁਖ ਤੇਰਾ ਕੀਰਤਨ ਗਾ ਰਿਹਾ ਹੋਵੇ, ਉੱਥੇ ਮੇਰਾ ਮਨ ਲੱਗ ਜੇ ਬਸ, ਉੱਥੇ ਮੇਰਾ ਮਨ ਭਟਕੇ ਨਾ। ਸਾਡਾ ਮਨ ਭਟਕਦਾ। ਤੇ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਬਸ ਮੈਨੂੰ ਆਹ ਦੇ ਦਿਓ ਸੁੱਖ ਕਿ ਜਿੱਥੇ ਤੇਰਾ ਕੀਰਤਨ ਹੋ ਰਿਹਾ ਹੋਵੇ ਨਾ, ਉੱਥੇ ਮੇਰਾ ਮਨ ਲੱਗ ਜੇ। ਕਹਿੰਦੇ ਸੁਣ ਬੇਨੰਤੀ ਸੁਆਮੀ ਆਪਣੇ, ਨਾਨਕ ਇਹੋ ਸੁੱਖ ਮੰਗੈ। ਕਹਿੰਦੇ ਆਹ ਸੁੱਖ ਦੇ ਦਿਓ ਜੀ, ਜਹ ਕੀਰਤਨ ਤੇਰਾ ਸਾਧੂ ਗਾਵੈ, ਤਹ ਮੇਰਾ ਮਨ ਲਾਗੈ। ਕਹਿੰਦੇ ਜਿੱਥੇ ਪਰਮਾਤਮਾ ਦੀ ਬੰਦਗੀ ਹੋ ਰਹੀ ਹੋਵੇ ਨਾ, ਜਿੱਥੇ ਪਰਮਾਤਮਾ ਦੇ ਨਾਮ ਦੇ ਸ਼ਬਦ ਗਾਏ ਜਾਂਦੇ ਹੋਣ, ਕਹਿੰਦੇ ਉੱਥੇ ਮੇਰਾ ਮਨ ਜੁੜ ਜੇ, ਉੱਥੇ ਮੇਰਾ ਮਨ ਲੱਗ ਜੇ, ਉੱਥੇ ਮਨ ਭਟਕੇ ਨਾ। ਕਿ ਇਹ ਹੁਣ ਪਤਾ ਨਹੀਂ ਕਿੰਨਾ ਕੁ ਸਮਾਂ ਇਹ ਇੱਥੇ ਪੜ੍ਹੀ ਜਾਣਗੇ ਪੜ੍ਹੀ ਜਾਣਗੇ, ਨਹੀਂ, ਉੱਥੇ ਮੇਰਾ ਮਨ ਲੱਗ ਜੇ ਜੀ, ਉੱਥੇ ਬਸ ਮੇਰੀ ਸੁਰਤ ਸ਼ਬਦ ਦੇ ਵਿੱਚ ਲੱਗ ਜੇ, ਉੱਥੇ ਮੇਰਾ ਮਨ ਕਿਤੇ ਹੋਰ ਭਟਕੇ ਨਾ, ਭਟਕਣਾ ਤੋਂ ਖਤਮ ਹੋ ਕੇ ਬਸ ਇੱਕ ਸ਼ਬਦ ਦੇ ਨਾਲ ਮਨ ਜੁੜ ਜੇ। ਬਸ ਜਿੱਦੇ ਸ਼ਬਦ ਦੇ ਨਾਲ ਮਨ ਜੁੜ ਗਿਆ, ਉਹਦੇ ਗੁਰੂ ਸਾਹਿਬ ਕਹਿੰਦੇ ਸਾਰਿਆਂ ਦੇ ਵਿੱਚ ਇੱਕੋ ਹੀ ਰੱਬ ਦਿਸਣਾ, ਇੱਕੋ ਹੀ ਦਿਸਣਾ, ਹੋਰ ਕੋਈ ਫਰਕ ਨਹੀਂ ਦਿਸਣਾ। ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸੇਵੈ ਗੁਸਈਆਂ, ਕੋਈ ਅੱਲਾ। ਇਹ ਕਹਿੰਦੇ ਕੋਈ ਰਾਮ ਕਹਿ ਲੋ, ਅੱਲਾ ਕਹਿ ਲੋ, ਵਾਹਿਗੁਰੂ ਕਹਿ ਲੋ, ਪਰ ਸਾਰਿਆਂ ਦੇ ਵਿੱਚੋਂ ਕਹਿੰਦੇ ਇੱਕੋ ਹੀ ਰੱਬ ਦਿਸਣਾ ਬਸ। ਸੁਣ ਬੇਨੰਤੀ ਸੁਆਮੀ ਆਪਣੇ, ਨਾਨਕ ਇਹੋ ਸੁਖ ਮੰਗੈ, ਜਹ ਕੀਰਤਨ ਤੇਰਾ ਸਾਧੂ ਗਾਵੈ, ਤਹ ਮੇਰਾ ਮਨ ਲਾਗੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।